ਬਸ, thank you.
ਨਹੀਂ ਬਸ ਬਾਈ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਲੁਧਿਆਣੇ ਦੇ ਬਿਲਕੁਲ ਕੋਲ ਬਣੇ ਹੋਏ ਆ ਮਾਲ ਦੇ ਵਿੱਚ। ਅੱਜ ਤੁਹਾਨੂੰ ਇਹ ਮਾਲ ਸਾਰਾ ਘੁਮਾਵਾਂਗੇ ਤੇ ਸਾਰੀਆਂ ਤੁਹਾਨੂੰ ਅੱਜ ਇੱਥੇ ਐਕਟੀਵਿਟੀ ਜੋ ਹੁੰਦੀਆਂ ਨੇ ਉਹ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਇੱਥੇ ਡੀ ਮਾਰਟ ਵੀ ਆ, ਡੀ ਮਾਰਟ ਵੀ ਆਪਾਂ ਜਾਵਾਂਗੇ ਤੇ ਬਲੌਗ ਐਂਡ ਤੱਕ ਬਣੇ ਰਹੋ ਤੇ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਬਾਕੀ ਸਾਹਮਣੇ ਇਹ ਤੁਹਾਨੂੰ ਬ੍ਰਾਂਡ ਇੱਥੇ ਦੇਖਣ ਨੂੰ ਮਿਲ ਜਾਣਗੇ ਤੇ ਬਾਕੀ ਆਪਾਂ ਚੱਲਦੇ ਹਾਂ ਡੀ ਮਾਰਟ ਤੇ ਇੱਧਰ ਸਾਰੀ ਪਾਰਕਿੰਗ ਆ, ਇੱਥੇ ਤੁਸੀਂ ਗੱਡੀ ਪਾਰਕ ਕਰ ਸਕਦੇ ਹੋ। ਬਾਕੀ ਆਪਾਂ ਚੱਲਦੇ ਹਾਂ, ਇੱਧਰ ਨਾਲ ਹੀ ਡੀ ਮਾਰਟ ਆ ਤੇ ਸਾਹਮਣੇ ਹਾਈਵੇ ਚੱਲ ਰਿਹਾ ਜਿਹੜਾ ਲੁਧਿਆਣੇ ਨੂੰ ਜਾ ਰਿਹਾ ਤੇ ਲੁਧਿਆਣੇ ਹਾਈਵੇ ਦੇ ਉੱਤੇ ਇਹ ਮਾਲ ਜਿਹੜਾ ਬਣਿਆ ਹੋਇਆ, ਜਿਹੜਾ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਆ ਗਏ ਡੀ ਮਾਰਟ, ਹੁਣ ਆਪਾਂ ਡੀ ਮਾਰਟ ਚੱਲਦੇ ਹਾਂ। ਲਓ ਵੀ ਆਹ ਟਰਾਲੀ ਲੈ ਲਈ, ਇਹ 'ਚ ਲੱਗ ਗਏ ਭਾਈ ਭਰਨ ਨੂੰ।
ਭਰ ਕੇ ਛੱਡ ਗਿਆ।
ਭਰ ਕੇ।
ਲਾਲੀ
ਹੁੰਦਾ ਉਹਨੂੰ ਛੱਡ ਜਾਣੀ ਸੀ।
ਅੱਛਾ।
ਇੱਕ ਹੀ ਲੈਣਾ ਪੈਕਟ ਹੈ, ਹੋਰ ਲੈਣਾ?
ਨਹੀਂ, 2 ਮਹੀਨੇ ਚੱਲ ਜਾਂਦਾ ਇੱਕ ਪੈਕਟ।
ਲਓ ਭਾਈ, ਇੰਨਾ ਕੁ ਸਮਾਨ ਅਸੀਂ ਇਕੱਠਾ ਕਰ ਲਿਆ, ਬਾਕੀ ਚੱਲਦੇ ਹਾਂ ਹੁਣ ਉੱਧਰ। ਚਲੋ। ਲਓ ਵੀ ਆਹ ਕੁਛ ਲੈ ਲਿਆ ਡੀ ਮਾਰਟ ਚੋਂ।
ਜੋਬਨ ਨੂੰ ਦੋ ਸੈਂਡਲ ਲੈਤੇ ਨਵੇਂ।
ਜਗ੍ਹਾ ਘੱਟ ਨਾਲ ਜੀ ਰੱਖ ਦੋ ਇੱਧਰ।
ਹਾਂ, ਮੈਂ ਕਿਹਾ ਖੋਲਾਂ।
ਉਹ ਖੋਲ ਦੋ ਪਰਲੀ।
ਓਹੋ, ਚਾਬੀ ਉੱਥੇ ਹੀ ਰਹਿ ਗਈ ਕਾਊਂਟਰ ਤੇ, ਮੈਂ ਲੈ ਕੇ ਆਇਆ। ਹੁਣ ਜਿੰਨੇ ਗੇੜੇ ਵੀ
ਲਓ ਵੀ ਹੁਣ ਆਪਾਂ ਪਹੁੰਚ ਗਏ ਆ ਮਸਤੀ ਜੁਆਇਨ। ਬਾਕੀ ਇੱਧਰ ਸ਼ਾਪਿੰਗ ਦੀਆਂ ਦੁਕਾਨਾਂ ਨੇ, ਬ੍ਰਾਂਡ ਨੇ ਇੱਧਰ ਸਾਰੇ ਤੇ ਸਾਹਮਣੇ ਉਹ ਰਸਤਾ ਆਉਂਦਾ। ਤੇ ਹੁਣ ਆਪਾਂ ਆ ਗਏ ਆ ਮਸਤੀ ਜੁਆਇਨ।
ਇਹ ਆਪ ਹੀ ਆ ਕੇ ਬੱਸ ਕਰਾਉਣੀ ਆ ਗੱਡੀ ਨੂੰ।
ਆਹ ਗੱਡੀ ਜੀ ਹੈ।
ਹਾਂ, ਜਿਹੜੀ ਤੂੰ ਟੀਵੀ 'ਚ ਦੇਖਦਾ ਹੁੰਦਾ ਸੀ ਕਾਰ, ਉਹ ਆ।
ਕਿਹੜੀ F5 racer ਕਿਹੜੀ ਹੁੰਦੀ ਹੈ?
ਆਹੋ। ਹੈਲਮਟ ਪਾਉਣਗੇ ਤੇਲ ਵਾਲਾ।
ਅੱਛਾ।
ਤਿਆਰ ਨੇ ਵੀ ਡਰਾਈਵਰ।
ਲਾਲੀ ਸਾਰਿਆਂ ਨਾਲੋਂ ਅੱਗੇ ਆ। ਇੱਥੇ ਠੀਕ ਆ ਲਾਲੀ, ਪਾਪਾ ਔਰ ਪਤਾ ਨੀ ਕਿੱਥੇ ਰਹਿ ਗਿਆ ਮਾਮੂ। ਓ ਆ ਰਿਹਾ।
2 ਮਿੰਟ ਮੰਮਾ।
ਫੜਾ ਮੈਨੂੰ।
ਸਾਟਾ ਵੀ।
ਲਾਲੀ ਆਉਂਦਾ। ਜੋਬਨ ਸਾਈਡ ਹੋ।
ਲਓ ਵੀ
ਚੜਨਾ ਦੇ ਫੋਨ।
ਇਹ ਚੱਲੀ ਕੁੜੀ ਚੰਦਰਮਾ ਦੇ ਆ।
ਜਿੱਪ ਲੈਣ।
ਅੰਨੇ ਹੋਈ ਨਾ ਚੰਦਰਮਾ ਤੇ ਪਹੁੰਚਾ।
ਬੰਦੇ ਮੋਟੇ ਦਾ ਪਟਾਕਾ ਹੀ ਪੈਂਦਾ ਹੁੰਦਾ।
ਸ਼ੁਭ ਸ਼ੁਭ ਬੋਲੋ।
ਉਹ ਉੱਥੋਂ ਦੀ ਜਾਣਾ।
ਅੱਛਾ, ਆਹ ਲਾਈਨ ਤੇ ਜਾਣਾ ਇਹਨੇ, ਠੀਕ ਆ। ਉਹ ਆ ਗਿਆ ਚੰਦ, ਉਹ ਦਿਖਦਾ।
ਉਹਦਾ 7 ਮਿੰਟ ਕੱਲ ਨੂੰ ਪੂਰੇ ਕਰੂ ਆਦਾ ਉਹਨਾਂ ਨੇ।
ਵਧੀਆ ਆ, ਬੜੇ ਹੋਏ ਨਾ ਥੋੜੇ ਜਿਹੇ ਫੇਰ ਫਾਇਦਾ।
ਮੈਂ 18 ਸਾਲ ਤੋਂ ਉੱਪਰ ਹੋਣਾ ਭਗਵਾਨ ਕਰੀ ਉਹਨੂੰ ਦੇ।
ਇਹ ਥੋੜਾ ਹੀ ਆ ਵੀ
ਉਹ ਨਹੀਂ ਇਹਦਾ ਨਾ।
ਵੀ ਜਾ ਕੇ ਰੋਡ 'ਚ ਜੀ ਟੁੱਟਿਆ ਸੋ ਟੱਕ।
ਲਓ ਭਾਈ, ਰੈਡੀ ਆ?
ਆਹ
ਹਾਂ, ਲੱਗਦਾ
ਚੱਲ।
ਕਰ ਸਕਦੀ ਆ,
ਤਾਂ ਹੈਗਾ।
ਅੱਛਾ,
ਕਰਨੀ ਆ।
ਕਰਨੀ ਹੈ।
ਬਹੁਤ ਵਧੀਆ ਟੋਪ ਕਿੰਨੇ ਦਾ ਆ ਵੀ ਜਿਵੇਂ ਕਾਰਪੈਂਟਰ ਨਹੀਂ ਕੰਮ ਕਰਦੇ ਦੁਬਈ 'ਚ, ਦੁਬਈ 'ਚ ਕਾਰਪੈਂਟਰ ਨਹੀਂ ਹੁੰਦੇ ਇਦਾਂ।
ਦੇਖ ਲੈ ਕੌਣ ਨਹੀਂ ਹੁੰਦਾ ਜਿਗਰਾ ਦਾ ਕੱਢ। ਰੰਗ ਦਾ ਡੱਬਾ ਲੈ ਜਾ।
ਆ ਬੋਤਲ ਹੈਗੀ ਤੁਹਾਡੀ ਪਾਣੀ ਵਾਲੀ, ਨਾਲ ਲੈ ਜਾਓ।
ਨਾ ਜਾਣਾ ਉੱਪਰ ਜਾਣਾ, ਦੇਖ ਬਾਹਰ ਜਾਂਦਾ।
ਲਓ ਵੀ ਐਵੇਂ ਦੀਆਂ ਪੌੜੀਆਂ ਨੇ, ਆਪਾਂ ਚੜ੍ਹ ਰਹੇ ਆ। ਚੱਲ ਚੱਲ,
ਓਏ, ਸਾਹ ਚੜ ਗਿਆ।
ਆਹ ਉੱਪਰ ਆ ਜਾਓ, ਉੱਪਰ ਉੱਪਰ।
ਹੋਰ ਉੱਪਰ।
ਹਜੇ ਤਾਂ ਹੋਰ ਉੱਪਰ ਜਾਣਾ, ਹੋਰ ਉੱਪਰ ਜਾਣਾ, ਹਜੇ ਤਾਂ ਇੰਨਾ ਉੱਪਰ ਆ ਗਏ ਆਪਾਂ।
ਤੂੰ ਇੱਥੇ ਜਾਣਾ। ਆ ਅਲਾਰਮ ਵੱਜਿਆ।
ਲਓ ਬਈ
ਹਾਂਜੀ,
ਸਮੁੰਦਰ ਪਾਰ ਕਰਨਾ ਭਾਈ ਇਹਦੇ ਤੇ।
ਬ੍ਰੇਕ ਲਾ ਹੈਗੇ ਇਹਦੇ ਵਿੱਚ ਹੱਥਾਂ 'ਚ।
ਲੈ ਬੰਦੇ ਨੇ ਡੌਂਕੀ ਮਰਾਉਣੀ ਆ ਤੈਨੂੰ, ਠੀਕ ਆ? ਪੈਸੇ ਬਹੁਤ ਲੱਗੇ।
ਆ ਪੂਰੀ ਪਾ ਕੇ ਆਈ ਭਾਈ।
ਹਾਂ।
ਪੈਸੇ ਜਿੰਨੇ ਲੱਗਿਆ ਪੂਰੇ ਕਰੇ।
ਚੱਲ ਵੀ।
ਚਲੋ ਇਹ ਪੰਗਾ ਦਵਾਤਾ ਬੈਠੇ ਭਾਈ।
ਚੱਲ ਕੋਈ ਨਾ।
ਮੈਂ ਤਾਂ ਮੂਹਰੇ ਦੇਖ ਕੇ ਚੱਕਰ ਆਉਂਦੇ ਤੇ।
ਉਹਨਾਂ ਤਾਰ ਨੇ ਲੈ ਕੇ ਆਣਾ, ਤੈਨੂੰ ਤਾਂ ਕੋਈ ਟੱਕਰ ਨਹੀਂ, ਤੈਨੂੰ ਤਾਂ ਤਾਰ ਨੇ ਲੈ ਕੇ ਜਾਣਾ, ਤੇਰਾ ਤਾਂ ਕੋਈ ਰੋਲ ਹੀ ਨਹੀਂ ਇਹ 'ਚ।
ਓ ਲਾਲੀ, ਉਰੇ ਖੜ ਕੇ ਦੇਖ ਓਏ। ਮੈਂ ਤਾਂ ਅੱਖਾਂ ਬੰਦ ਕਰ ਲੈਣੀਆਂ, ਜਾ ਕੇ ਭਾਈ ਦੇ ਵਿੱਚੇ ਵੱਜੇ।
ਚੱਲ।
ਹਾਂਜੀ ਮੈਮ, ਉੱਪਰ ਹੁਣ ਵਾਇਰ ਨੂੰ ਤੇ ਇਹਨੂੰ ਕਿਸੇ ਨੂੰ ਟੱਚ ਨਾ ਕਰੋ, ਉਹਨਾਂ ਨੂੰ ਛੱਡ ਦਿਓ।
ਹੱਥ ਨਾ ਪਾਈ ਉੱਪਰ ਤਾਰ ਨੂੰ।
ਦੋਨੋਂ ਸਾਈਡਾਂ ਛੱਡ ਦਿਓ ਜੀ।
ਤਾਰ ਨੂੰ ਹੱਥ ਪਾ ਲਈ ਉੱਤੇ ਭੁਲੇਖੇ ਨਾਲ।
ਉੱਪਰ ਵਾਇਰ ਨੂੰ ਤੇ ਇਹਨੂੰ ਕਿਸੇ ਨੂੰ ਟੱਚ ਨਾ ਕਰੋ।
ਹੱਥ ਛਿੱਲ ਜੂਗਾ ਮੇਰੇ ਹਿਸਾਬ ਨਾਲ ਫਿਰ।
ਓਕੇ, ਨੀਚੇ ਆਇਓ। ਰੈਡੀ ਹੈ?
ਰੈਡੀ। ਕਿਆ ਹੋ ਗਈ। ਲੈ ਪਾ ਬਾਈ ਕੋ ਪਹੁੰਚ ਗਈ ਹੈ। ਲਓ ਵੀ ਹੁਣ ਉਧਰੋਂ ਆ ਗਈ। ਚੱਲ ਭਾਈ, ਆ ਗਈ, ਆ ਗਈ।
ਲਓ ਜੀ, ਭੀੜ ਬਹੁਤ ਆ। ਇੱਧਰ ਹੋਇਆ ਵੀਰੇ, ਇੱਧਰ ਤੱਕ ਹੋਣਾ।
ਹਾਂ,
ਹਾਂਜੀ ਵੀਰੇ, ਉੱਧਰ ਨੂੰ ਹੋ ਜਾਓ ਪਿੱਛੇ ਪਲੀਜ਼।
ਲੈ ਭਾਈ
ਸਹੀ ਆ।
ਨਾ ਭਾਈ।
ਲੋਟਾ ਦੁਬਾਰਾ ਤਾਂ ਨੀ ਜਾਣਾ।
ਨਾ ਭਾਈ, ਮੈਂ ਨੀ ਜਾਣਾ।
ਇੱਕ ਸਟੈਪ ਹੋਰ ਉੱਪਰ ਹੋ ਜਾਓ।
ਓਹੋ, ਬਚ ਗਈ, ਮੈਂ ਬਚ ਗਈ।
ਡੌਂਕੀ ਲਾਈ, ਲੋਟ ਨਹੀਂ ਆਈ ਨਾ, ਮੋੜ ਤਾਂ ਉਹਨਾਂ ਨੇ ਵਾਪਸ।
ਹੂੰ, ਚੱਲ। ਲਓ ਵੀ ਆ ਗਏ ਆਪਾਂ ਇੱਧਰ ਨੂੰ। ਉਹ ਦੇਖੀ ਦੇਖ, ਹੌਲੀ ਹੌਲੀ ਚੱਲ।
ਸਾਲ ਮਾਰਦਾ ਸਾਲ, ਇਹ ਸਾਲ।
ਹੁਣ ਆ ਭਾਈ ਜੋਬਨ ਦੀ ਵਾਰੀ ਹੈ। ਚੱਲ ਚੱਲ
ਜੋਬਨ, ਇਹ ਚਲਾ ਲਓ, ਇਹ ਚ ਲਾਈਟ ਵੀ ਹੈਗੀ ਆ।
ਆ ਠੀਕ ਆ ਜੋਬਨ ਹੈ।
ਜੋਬਨ, ਇਹ ਚ
ਉਹਦੇ ਨਾਲ ਆ ਠੀਕ, ਉਹ ਤਾਂ ਛੋਟਾ, ਇਹ ਵੱਡਾ ਆ, ਵੱਡਾ ਆ।
ਚੱਲ ਇੱਧਰ। ਜੋਬਨ ਕਹਿੰਦਾ ਮੈਂ ਥੱਕਿਆ ਨਹੀਂ ਭਾਈ, ਮੈਨੂੰ ਥਕਾਓ।
ਕਿੰਨੀ ਕਿੰਨੀ ਹੈ ਇਹ ਟਿਕਟ?
ਵੀ ਆ ਸਕਦਾ ਇਹ ਚ।
ਹੂੰ
ਹਾਂ,
ਹਾਂ।
ਇਹ ਸਿਰਫ ਬੱਚਿਆਂ ਲਈ ਆ?
ਨਹੀਂ, ਵੱਡਿਆਂ ਵਾਸਤੇ ਵੀ ਹੈ।
ਵੱਡਿਆਂ ਵਾਸਤੇ।
ਵੱਡਿਆਂ ਦੀ 150, ਛੋਟੇ 100।
ਕੋਈ ਲੈ ਲਾ ਤੂੰ ਤੇ।
ਪੰਜਾਬ ਕਰਦੇ ਹੈ ਬੈਠ ਦਾ ਰੈਸਟ ਕਰ ਲਿਆ ਕਰੋ ਮਾੜੀ ਮੋਟੀ।
ਹੂੰ
ਆ ਫੜੋ ਤੂੰ ਮੇਰਾ ਫੋਨ ਤੇ।
ਐਵੇਂ ਜਾਣਾ।
ਇਹ ਜਵਾਕ ਬਣ ਲੱਗੀ ਹੁਣ।
ਆ ਜਾ।
ਲੈ ਭਾਈ, ਬਚਪਨ ਕਰ ਗਿਆ ਝਾਤੀ ਹੈ ਉਹ।
ਆ ਕੀ ਹੋਇਆ?
ਚੱਲ
ਬੋਤਲ ਦਾ ਫੜ।
ਮੈਂ ਇੱਥੇ ਬਹਿ ਰਹੀ ਹਾਂ।
ਹਵਾ ਕਿੰਨੀ ਕਰੜੀ ਆ ਦੇਖੀ ਬਾਈ।
ਹੂੰ
ਜਿਹੜਾ ਟੱਪ ਲਿਆ ਉਹ ਚ ਇੰਨੀ ਹਵਾ ਚਾਹੀਦੀ ਆ।
ਲੈ ਭਾਈ
ਬੁਲਾ ਰਹਾ ਹੋ ਗਿਆ, ਜਵਾਕ ਆ ਗਏ।
ਪੂਰਾ ਬਣਾ ਦੇ।
ਉਹ ਪਰਾਂ ਰਹੋ, ਪਰਾਂ ਰਹੋ, ਮੈਂ ਬਾਹਰ ਹੀ ਨਾ ਜਾਵਾਂ ਉੱਠ ਕੇ।
ਚੱਲ।
ਪਾਪਾ, ਮੈਨੂੰ ਦੇਖੀ।
ਓਏ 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 ਓਏ, ਦੇਖੀ ਹੌਲੀ।
ਉਹ ਨਹੀਂ, ਮੈਨੂੰ ਨਾ ਬੱਚੀ ਟੁੱਟ ਜਾਣਗੇ।
ਜਵਾਕ ਆ ਗਏ ਭਾਈ ਖੇਡ ਕੇ।
ਗਰਮੀ ਗਰਮੀ ਸੱਚੀ, ਘਰੇ ਲੱਗਿਆ ਹੋਵੇ ਨਾ ਇੱਧਰ ਦੀ ਉੱਧਰ।
ਹੂੰ ਨਾ ਵਜਨ ਘਟ ਜੂਗਾ ਨਾ।
ਮੈਂ ਬਾਜਾ ਘੱਟ ਉੱਪਰ ਲਵਾ ਦਿੰਦੇ ਆ
ਥੱਲੇ ਉੱਪਰ ਜਾਣਾ ਨਹੀਂ।
ਨਾਲੇ ਜਿਹੜੀਆਂ ਬਾਹਾਂ ਟੁੱਟਣੀਆਂ, ਪਲਾਸਟਰ ਵੀ ਵਾਧੂ ਰੁਪਈਏ ਲੱਗਿਆ ਕਰਨੇ ਬੰਦਾ ਮੈਂ ਮਹੀਨੇ ਦਾ।
ਨੇਰੀ ਦੇ ਵਿੱਚ ਇਹਨੂੰ ਸਾਂਭਦੇ ਫਿਰਾਂਗੇ।
ਨਹੀਂ ਨਹੀਂ, ਉਹਦਾ ਵੀ ਡਾਕਟਰ ਪੱਕਾ ਹੀ ਰੱਖਣਾ ਪੈਣਾ ਘਰੇ ਫਿਰ।
ਹਲਦੀਆਂ ਦੇ ਨਾਲ
ਲਓ ਭਾਈ ਇੱਧਰ ਆ ਗਿਆ ਸ਼ਾਪਿੰਗ ਵਾਲਾ ਬ੍ਰਾਂਡ ਆ ਗਏ ਇੱਧਰ ਸਾਰੇ।
ਆਹ ਮੈਂ ਘਰੇ ਜਾ ਕੇ ਇਹ ਮੈਂ ਲਾਉਂਗਾ, ਘਰੇ ਆ ਕੇ ਪੀਜ਼ੇ ਦੇ ਨਾਲ ਖਾਊਂਗਾ।
ਉਹ ਤਾਂ ਆਪਾਂ ਉੱਥੋਂ ਲੈ ਲੈਣੀ ਰਸਤੇ 'ਚ, ਪਾਪਾ ਕਹਿੰਦਾ ਕੋਲਡ ਡਰਿੰਕ
ਤੇ
ਮੈਂ ਸਪਰਾਈਟ ਲੈਣੀ, ਮੈਂ ਸਪਰਾਈਟ ਆਣੇ ਮੈਨੂੰ।
ਉੱਪਰੋਂ ਲੈ ਲੈਣੇ, ਫਿਰ ਉੱਥੋਂ ਠੰਡੀਆਂ ਮਿਲਣਗੀਆਂ ਉੱਪਰੋਂ।
ਓਕੇ, ਹਾਂਜੀ, ਓਕੇ। ਫਿਰ ਚਾਲੂ ਹੋ ਰਹੀ ਹੈ।
ਰਾਤ ਦਾ ਵਿਊ ਹੈ।
ਮੇਰੇ ਯਾਰ ਕੁੱਤੇ ਵਾਲੇ ਹੱਥ ਸੀਗੇ।
ਇੱਥੇ ਲੱਗਦੀ ਸਟੇਜ ਨਾ ਯਾਰ, ਉਹ ਆਉਂਦੀ ਪ੍ਰਮੋਸ਼ਨ।
ਉਹ ਉੱਥੋਂ ਲੱਗਦੀ ਹੁੰਦੀ ਆ ਉਹ ਸਾਹਮਣੇ।
ਅੱਛਾ, ਪ੍ਰਮੋਸ਼ਨ ਹੁੰਦੀ ਹੈ ਫਿਲਮਾਂ ਦੀ ਨਾ।
ਹਾਂ
ਹੁਣ ਜਾਣਾ ਮੈਟਰੋ ਦੇ ਹੈ।
ਯੈਸ, ਮੈਂ ਚੱਪਲ ਦੇਖਣੀ ਆ।
ਅੱਛਾ, ਹੁਣ ਆਪਾਂ ਪਹੁੰਚ ਗਏ ਮੈਟਰੋ ਸਟੋਰ।
ਲਵਾ ਦਈਏ ਘਰ ਵਾਲੇ ਦਾ 2000 ਰੁਪਈਆ।
ਅੱਛਾ ਚੱਲ ਵੀ।
ਹਾਂ, ਤੁਹਾਨੂੰ ਏਸੀ ਤੇ ਲੈ।
ਲਓ ਵੀ ਮੈਟਰੋ ਦੇ ਪਹੁੰਚ ਗਏ ਭਾਈ।
ਹਾਂਜੀ, ਸਾਈਜ਼ ਲੈਣ ਗਏ,
ਆ ਵੇਚਣਾ ਹੀ ਹੁਣ।
ਲਓ ਭਾਈ ਸੈੱਟ ਨਹੀਂ ਬੈਠਿਆ।
ਫੁੱਲ ਸਾਈਜ਼ ਹੀ ਨਹੀਂ ਇਹਦਾ।
ਚੱਲ ਕੋਈ ਨਾ,
ਚਲੋ ਆ ਜਾਓ।
ਚਲੋ ਯਾਰ,
ਪੈਰ ਹੀ ਵਾਲੇ ਬਣੇ ਇਹਨਾਂ ਕੋਲ ਬਾਈ ਕੋ ਸਾਈਜ਼ ਹੀ ਨਹੀਂ।
ਮੈਂ ਤਾਂ ਗੁਰਦੇ ਬਾਹਰ ਨੂੰ ਆਉਂਦੇ ਆ।
ਕੀ ਪਤਾ
ਚਲੋ ਲਓ ਭਾਈ ਮੈਟਰੋ ਵਾਲੇ ਰਾਤ ਨਹੀਂ ਆਏ ਹੈ।
ਬਾਕੀ ਨੇ ਸਾਰੇ ਬੰਦ ਹੋ ਗਏ ਸਭ।
ਚੱਲ।
ਉਹ ਵਾਲੀ ਆਈ ਆ, ਨਹੀਂ
ਹੂੰ
ਉਹ ਵਾਲੀ ਇਹ ਤਾਂ ਚੱਲ।
ਤੇ ਮੰਮੀ ਨੂੰ ਮਿਲ ਕੇ ਆਉਣਾ, ਲਾਂਭਾ ਦੇ ਕੇ ਆਉਣਾ।
ਸੋਰੇ ਬੀਕਾਨੇਰ ਵਾਲੇ ਵੀ ਹੈਗੇ ਹੈ, ਬੀਕਾਨੇਰ ਵਾਲੇ ਉਰੇ ਵੀ ਹੈਗੇ ਆ।
ਖਿੱਚਦੇ ਫਿਰ।
ਲਓ ਵੀ ਹੁਣ ਚੱਲਦੇ ਆਪਾਂ ਉੱਪਰ।
ਫਿਰ ਬੈਗ ਵੜ ਗਿਆ।
ਨਹੀਂ ਆਇਆ ਨਹੀਂ।
ਉੱਥੋਂ ਕਹਿੰਦਾ ਸਿੱਖਿਆ ਮਿਲਦੀ ਆ, ਹਾਰ ਨਹੀਂ ਕਰਨਾ, ਮਿਹਨਤ ਵਿੱਚ ਉਹ ਨਹੀਂ ਕਰਨਾ ਚਾਹੀਦਾ।
ਲਓ ਵੀ ਆਪਾਂ ਪਹੁੰਚ ਗਏ ਉੱਪਰ। ਇੱਥੇ ਆ ਖਾਣ ਪੀਣ ਦਾ ਸਮਾਨ। ਇੱਥੇ ਬੀਕਾਨੇਰ ਵਾਲੇ ਵੀ ਆ ਗਏ, ਬਾਕੀ ਹੋਰ ਵੀ ਕਾਫੀ ਹੈਗਾ। ਜਿਵੇਂ ਆਹ ਦੇਖੋ ਇੱਧਰ ਲੈ
ਇਹ ਆਏ ਹੋਏ ਆ ਚੱਲ ਪੁਰਾਣੇ ਬੰਦੇ ਆ।
ਤੇ ਬਾਕੀ ਇੱਧਰ ਸਾਰਾ ਵਿਊ। ਲਓ ਵੀ ਆਹ ਨੇ ਸਾਰੇ ਮੈਨੂ ਉਰੇ, ਜਿੰਨੇ
ਕੀ ਮੰਗਾਉਣਾ?
ਵੀ ਇੱਥੇ ਆਲੇ ਦੁਆਲੇ ਨੇ ਸਾਰੇ ਖਾਣ ਪੀਣ ਵਾਲੇ, ਉਹਨਾਂ ਦੇ ਆ ਮੈਨੂ ਨੇ।
ਅੱਧ ਹੋ ਯਾਰ।
ਮੈਨੂੰ ਤਾਂ ਦੱਸ, ਕੁਰਸੀ ਲਾ ਲਾ ਉਰੇ, ਕੁਰਸੀ ਲਾ ਲਾ ਇੱਕ।
ਹਾਂ, ਕੁਰਸੀ ਤੁਸੀਂ ਸੋਫਿਆਂ ਦੀ ਕੁਰਸੀਆਂ ਬੰਦੇ ਨੂੰ ਸੱਦਣਾ।
ਲਓ ਵੀ ਬੀਕਾਨੇਰ ਵਾਲੇ ਤੋਂ ਆਪਾਂ ਨੇ ਮੰਗਾਏ ਨੇ ਦਹੀਂ ਭੱਲੇ ਤੇ ਡੋਸਾ।
ਕਿੰਨੇ ਲੈ ਗਏ?
ਗਲਾਸ ਹੀ ਬਹੁਤ ਵੱਡੇ ਲਿਆ।
ਕੋਈ ਨਾ, ਵਾਧੂ ਆ, ਵਾਧੂ ਆ।
ਚੱਲ
ਲੈ ਕੇ ਮੈਂ ਇੱਕ ਹੋਰ
ਬਸ, thank you.
ਆ ਬੈਗ ਹੀ।
ਨਹੀਂ, ਬਸ ਬਾਜ ਮਾਰ ਲਾਂਗੇ।
ਲਓ ਵੀ,
ਉਹ ਮੈਂ ਬਾਜ ਮਾਰ ਲਾਂਗੇ।
ਪਾਣੀ ਪਾਏ ਦੇ ਪਾਣੀ।
ਹਾਂ ਯਾਰ,
ਬਸ ਹੈਗਾ ਹੈਗਾ।
ਇਹਦਾ
ਪਾਸੇ ਵੀ ਸ਼ੇਰ ਕੇ ਖਾਣਾ ਮੈਂ ਕਿਹਾ ਮੈਂ
ਲਓ ਵੀ ਡੋਸਾ ਹੈ ਬੀਕਾਨੇਰ ਵਾਲਾ ਦਾ।
ਇਹ ਉਧਰੋਂ ਆਇਆ।
ਦੇਖੋ।
ਇਹ ਲਖਨ ਵਿੱਚ ਉੱਥੋਂ ਆਇਆ।
ਲਓ ਬਈ ਰਾਤ ਦਾ ਵਿਊ, ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਬਾਕੀ ਇਹ ਮਾਲ ਲੁਧਿਆਣੇ ਤੋਂ ਪਹਿਲਾਂ ਹੀ ਆ ਜਾਂਦਾ ਜਦ ਤੁਸੀਂ ਲੁਧਿਆਣੇ ਨੂੰ ਜਾਓਗੇ। ਲਓ ਭਾਈ ਆਪਾਂ ਆ ਗਏ ਘੁੰਮ ਫਿਰ ਕੇ, ਖਾ ਪੀ ਕੇ, ਤੇ ਅੱਜ ਦੇ ਵਲੌਗ ਦੀ ਆਪਾਂ ਐਂਡਿੰਗ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।